ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ ਬਾੜੀ ਕਰੇਲਿਆਂ ਦੀ ਰੈਸਪੀ। ਬਾੜੀ ਕਰੇਲੇ ਪੰਜਾਬੀ ਦੇ ਵਿੱਚ ਤਾਂ ਅਸੀਂ ਇਹਨੂੰ ਬਾੜੀ ਕਰੇਲੇ ਕਹਿੰਦੇ ਹਾਂ, ਕੀ ਪਤਾ ਹਿੰਦੀ ਜਾਂ ਹੋਰ 'ਚ ਕੀ ਲੈਂਗੁਏਜ 'ਚ ਕੀ ਕਹਿੰਦੇ ਨੇ ਉਹ ਮੈਨੂੰ ਪਤਾ ਨਹੀਂ, ਮਗਰ ਅਸੀਂ ਤਾਂ ਬਾੜੀ ਕਰੇਲੇ ਕਹਿੰਦੇ ਹਾਂ। ਅੱਜ ਇਹ ਰੈਸਪੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ Samaira Kitchen videos ਨੂੰ ਜਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲ ਸਕੇ ਅਤੇ ਅਸੀਂ ਹੋਰ ਇਹੋ ਜਿਹੀਆਂ ਰੈਸਪੀਆਂ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਚਲੋ ਸ਼ੁਰੂ ਕਰਦੇ ਹਾਂ ਆਪਣੀ ਸਬਜ਼ੀ ਬਣਾਉਣ। ਬਾੜੀ ਕਰੇਲੇ ਜਿਹੜੇ ਆਪਾਂ ਕੱਟਣੇ, ਜਿਹੜੇ ਕੱਚੇ ਆ ਉਹ ਤਾਂ ਐਂ ਕੱਟਣੇ ਆ ਬੀਜ ਸਮੇਤ, ਠੀਕ ਹੈ। ਜਿਹੜੇ ਪੱਕੇ ਹੋਣਗੇ ਜੀ ਉਹਨਾਂ ਦਾ ਆਪਾਂ ਬੀਜ ਐਂ ਬਾਹਰ ਕੱਢ ਦੇਣੇ ਆ, ਠੀਕ ਹੈ ਜੀ। ਬੀਜ ਜਦੋਂ ਆਪਾਂ ਇਹ ਬਾਹਰ ਕੱਢਤੇ ਤੇ ਆਹ ਆਪਣੇ ਕੱਟੇ ਗਏ ਬਾੜੀ ਕਰੇਲੇ ਐਵੇਂ। ਬਾੜੀ ਕਰੇਲੇ ਬਣਾਉਣ ਵਾਸਤੇ ਜੀ ਆਪਾਂ ਨੂੰ ਤਿੰਨ ਤਾਂ ਚਾਹੀਦੇ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਪੂਰੇ ਵਧੀਆ। ਨਾਲੇ ਪਿਆਜ਼ ਨਾ ਆਪਾਂ ਚੌਪ ਨਹੀਂ ਕਰਨੇ, ਲੰਬੇ ਲੋਟ ਕੱਟਣੇ ਹੈਗੇ, ਜਿਵੇਂ ਆਹ ਲੰਬੇ ਲੋਟ ਕੱਟੇ ਹੋਏ ਨੇ, ਅਤੇ ਉਹਨਾਂ ਨੂੰ ਕੱਟ ਕੇ ਨਾ ਇਹ ਕੱਲਾ ਕੱਲਾ ਪਿਆਜ਼ ਕਰ ਲਿਓ ਐਂ, ਠੀਕ ਹੈ ਜੀ। ਅਤੇ ਆਹ ਚਾਹੀਦੇ ਨੇ ਆਪਾਂ ਨੂੰ ਤਿੰਨ ਚਾਰ ਹਰੀਆਂ ਮਿਰਚਾਂ, ਉਹ ਵੀ ਐਵੇਂ ਕੱਟਣੀਆਂ ਨੇ, ਠੀਕ ਹੈ ਜੀ। ਇਹ ਆਪਾਂ ਬਣਾ ਰਹੇ ਹਾਂ ਜੀ ਆਪਣੀ ਲੋਹੇ ਦੀ ਕੜਾਹੀ ਵਿੱਚ, ਇਹ 'ਚ ਬਹੁਤ ਸਵਾਦ ਬਣਦੇ ਨੇ ਕਰੇਲੇ। ਐਵੇਂ ਕੀ ਕਿਵੇਂ ਹੁੰਦਾ ਇਹ?
ਇਹ ਬਣਾਉਣਾ ਹੁੰਦਾ ਵਧੀਆ ਬਣਦੇ ਆ ਤੇ ਕਰਾਰੀ।
ਲੋਹੇ ਦੀ ਜਿਹੜੀ ਕੜਾਹੀ ਹੁੰਦੀ ਹੈ ਇਹਦੇ ਵਿੱਚ ਸਵਾਦ ਵੀ ਬਣਦੇ ਨੇ, ਨਾਲੇ ਕਰਾਰੇ ਪੂਰੇ ਘੈਂਟ ਬਣਦੇ ਨੇ ਸਿਰੇ ਵਾਲੇ, ਠੀਕ ਹੈ ਜੀ। ਆਹ ਆਪਾਂ ਪਾਤਾ ਜੀ ਇਹ 'ਚ ਸਰ੍ਹੋਂ ਦਾ ਤੇਲ,
ਉਹ ਪੱਕ ਜਾਣ।
ਠੀਕ ਹੈ ਜੀ। ਹੁਣ ਆਹ ਆਪਣਾ ਤੇਲ ਪੱਕ ਗਿਆ ਜੀ, ਹੁਣ ਇਹਦੇ ਵਿੱਚ ਲੱਗੇ ਆਪਾਂ ਆਪਣੇ ਕਰੇਲੇ ਤਲਣ, ਠੀਕ ਹੈ ਜੀ। ਕਰੇਲੇ ਤਲ ਲੈਣੇ ਆਪਾਂ। ਕਰੇਲੇ ਕਿਵੇਂ ਕੁ ਤਲ ਲੈਣੇ ਅੰਮੀ, ਕਿੰਨੇ ਕੁ?
ਥੋੜੇ ਜਿਹੇ ਲਾਈਟ ਬਰਾਊਨ ਜਿਹੇ।
ਇਹ ਲਾਈਟ ਬਰਾਊਨ ਜੇ ਤਲ ਲੈਣੇ ਆਪਾਂ ਇਹਦੇ ਵਿੱਚ ਕਰੇਲੇ, ਠੀਕ ਹੈ ਜੀ। ਜਦੋਂ ਆਪਣੇ ਕਰੇਲੇ ਲਾਈਟ ਬਰਾਊਨ ਜੇ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਦਾਂਗੇ ਕਰੇਲਿਆਂ ਨੂੰ। ਵਿੱਚ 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 ਦੀ ਨਾ ਚੈੱਕ ਵੀ ਕਰੀ ਜਾਈਓ, ਠੀਕ ਆ, ਕਰੇਲੇ ਆਪਣੇ। ਹਾਂਜੀ, ਆਪਣੇ ਕਰੇਲੇ ਤਲ ਕੇ ਤਲ ਗਏ, ਤਲੇ ਗਏ ਜੀ। ਹੁਣ ਇਹਨਾਂ ਨੂੰ ਕੱਢ ਦਿਓ ਇਹਦੇ ਵਿੱਚ, ਪਲੇਟ ਦੇ ਵਿੱਚ ਕੱਢ ਕੱਢਤੇ ਆਪਾਂ ਤਲੇ, ਜਿਹੜੇ ਆਪਣੇ ਕਰੇਲੇ ਤਲੇ ਗਏ। ਹੁਣ ਆਪਾਂ ਭੁੰਨ ਰਹੇ ਹਾਂ, ਆਪਣੀਆਂ ਹਰੀਆਂ ਮਿਰਚਾਂ ਪਾਤੀਆਂ ਜੀ, ਠੀਕ ਹੈ ਜੀ। ਅਤੇ ਹੁਣ ਆਪਾਂ ਆਹ ਪਿਆਜ਼ ਪਾਤੇ ਜਿਹੜੇ ਆਪਾਂ ਕੱਟੇ ਸੀਗੇ ਲੰਬੇ ਲੋਟ।
ਇਹਨੂੰ ਵੀ ਆਪਾਂ ਭੁੰਨ ਲੈਣਾ ਪਿਆਜ਼ਾਂ ਨੂੰ। ਇੱਕ ਤੁਹਾਨੂੰ ਹੋਰ ਦੱਸਦਾ, ਬਾੜੀ ਕਰੇਲੇ 'ਚ ਜਿੰਨੇ ਵੱਧ ਪਿਆਜ਼ ਪਾਉਂਗੇ ਓਨੇ ਸਵਾਦ ਬਣਨਗੇ। ਕਰੇਲਾ ਕੋਈ ਵੀ ਆ, ਭਿੰਡੀਆਂ ਹੋ ਗਈਆਂ, ਕਰੇਲੇ ਹੋ ਗਏ, ਇਹ 'ਚ ਆਪਾਂ ਵੱਧ ਪਿਆਜ਼ ਪਾਉਣੇ ਸਵਾਦ ਹੀ ਬਣਦੇ ਹੁੰਦੇ ਨੇ। ਬਾੜੀ ਕਰੇਲੇ ਜਿੰਨੇ ਵੱਧ ਪਿਆਜ਼ ਪਾਉਂਗੇ ਓਨੀ ਵਧੀਆ ਬਣੂਗੀ, ਓਨੇ ਸਵਾਦ ਬਣਨਗੇ ਜੀ। ਹੁਣ ਪਿਆਜ਼ਾਂ ਨੂੰ ਇੱਕ ਮਿੰਟ, ਆਹ ਪਿਆਜ਼ ਆਪਣੇ ਲਾਈਟ ਬਰਾਊਨ ਜਿਹੇ ਹੋ ਗਏ ਜੀ।
ਪਾ ਦੇਣਾ ਹੁਣ ਲਾਈਟ ਬਰਾਊਨ ਹੋ ਗਏ
ਹੁਣ ਇਹਦੇ ਵਿੱਚ ਪਾ ਦੇਣੇ ਆਪਾਂ ਆਪਣੇ ਕਰੇਲੇ। ਆਹ ਪਾਤੇ ਜੀ ਆਪਾਂ ਆਪਣੇ ਕਰੇਲੇ।
ਇਹਨੂੰ ਭੁੰਨ ਲੈਣ ਦੇ ਥੋੜ੍ਹਾ ਜਿਹਾ ਚਿਰ ਹੋਰ।
ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਚਿਰ ਜਾਣੇ ਕਿ ਚਾਰ ਪੰਜ ਮਿੰਟ ਹੋਰ ਭੁੰਨਣਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਆਪਣਾ ਜਿਹੜਾ ਆਪਣਾ ਸਪੈਸ਼ਲ ਮਸਾਲਾ ਘਰੇ ਬਣਾਇਆ ਹੋਇਆ, ਉਹ ਪਾਵਾਂਗੇ ਜੀ। ਠੀਕ ਹੈ ਜੀ। ਮਿਰਚਾਂ ਪਾਤੀਆਂ ਸੀਗਾ ਤੇ ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਈ ਆ ਜੀ। ਤੇ ਆਹ ਪਾਤੀ ਆਪਾਂ ਚੌਥਾ ਹਿੱਸਾ ਚਮ ਟੀਸਪੂਨ ਦਾ ਜੀ ਹਲਦੀ, ਤੇ ਆਹ ਪਾਤਾ ਨਮਕ ਸਵਾਦ ਅਨੁਸਾਰ।
ਨਮਕ
ਠੀਕ ਹੈ ਜੀ।
ਆਹ ਤਾਂ ਅੰਬਚੂਰ ਆ।
ਆਹ ਪਾਤਾ ਜੀ ਆਪਾਂ ਉਹਦੇ ਵਿੱਚ ਅੰਬਚੂਰ ਜੀ। ਠੀਕ ਹੈ ਜੀ। ਤੇ ਆਹ ਹੁਣ ਆਪਾਂ ਇਹਦੇ ਵਿੱਚ ਆਹ ਪਾਤਾ ਜੀ ਆਪਣਾ ਮਸਾਲਾ, ਜਾਣੀ ਕਿ
ਕਿੰਨੇ ਵਧੀਆ ਲੱਗਦੇ ਨੇ ਦੇਖਣ ਨੂੰ, ਹਨਾ, ਰੜੇ ਰੜੇ ਹੋ ਗਏ ਨੇ।
ਹੁਣ ਇਹਨੂੰ ਕਿੰਨਾ ਟਾਈਮ ਰੱਖਣਾ?
ਬਸ ਪੰਜ ਕੁ ਮਿੰਟ ਹੁਣ ਤਾਂ ਬਣੇ ਪਏ ਨੇ।
ਹੁਣ ਇਹਨੂੰ ਸਿਰਫ ਪੰਜ ਮਿੰਟ ਜਾਣੀ ਕਿ ਮਿੰਨੀ ਆਂਚ 'ਤੇ ਰੱਖਣਾ ਗਾ, ਬੰਦ ਕਰਕੇ ਇਹਨੂੰ ਉੱਪਰੋਂ। ਠੀਕ ਹੈ ਜੀ। ਪੰਜ ਮਿੰਟਾਂ ਬਾਅਦ ਆਪਣੇ ਬਾੜੀ ਕਰੇਲੇ ਬਣ ਕੇ ਤਿਆਰ ਹੋ ਜਾਣਗੇ। ਇਹਨੂੰ ਢੱਕ ਕੇ ਰੱਖਣਾ। ਹਾਂਜੀ, ਆਪਣੇ ਕਰੇਲੇ ਬਣ ਕੇ ਤਿਆਰ ਹੋ ਚੁੱਕੇ ਨੇ ਜੀ। ਠੀਕ ਹੈ ਜੀ। ਆਹ ਰੈਸਪੀ ਤੁਸੀਂ ਇੱਕ ਵਾਰ ਜ਼ਰੂਰ ਆਪਦੇ ਘਰੇ ਬਣਾ ਕੇ ਦੇਖਿਓ ਤੇ ਆਪਦੇ ਰਿਸ਼ਤੇਦਾਰਾਂ ਨਾਲ ਯਾਰ ਵੀਡੀਓ ਸ਼ੇਅਰ ਸ਼ੁਰੂ ਕਰ ਦਿਆ ਕਰੋ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਬਾੜੀ ਬਾੜੀ ਕਰੇਲੇ ਤਿਆਰ ਹੋ ਗਏ ਨੇ। ਇਹ ਸਵਾਦ ਤਾਂ ਬਣਦੇ ਹੀ ਬਣਦੇ ਨੇ, ਨਾਲ ਸ਼ੂਗਰ ਦੀ ਬਿਮਾਰੀ ਨੂੰ ਦੂਰ ਵੀ ਕਰਦੇ ਨੇ।
ਦੂਰ ਕਰ। ਇਹ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਯਾਰ, ਬਹੁਤ ਸਵਾਦ ਬਣੇਗੀ ਸੱਚੀ। ਮੈਂ ਉਹ ਨਹੀਂ ਕਹਿੰਦਾ ਕਿ ਵੀਡੀਓ ਦੇਖਣ ਵਾਸਤੇ, ਖਾਣ 'ਚ ਵੀ ਬਹੁਤ ਸਵਾਦ ਬਣੇ ਸੀ। ਇੱਕ ਵਾਰ ਇਹ ਜ਼ਰੂਰ ਰੈਸਪੀ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਮ, ਜੈ ਸੀਆ ਰਾਮ।